ਜਿਹੜੇ ਟਰੋਲ ਕਰ ਰਹੇ ਆ ਉਹ ਤਾਂ ਮੇਰੀਆਂ ਜਥੇਦਾਰੀ ਨੇ ਦੋ ਮਹੀਨੇ ਤੋਂ ਹੀ ਸੇਵਾਵਾਂ ਸਮਾਪਤ ਕਰ ਚੁੱਕੇ ਆ, ਉਹਨਾਂ ਨੂੰ ਤਾਂ ਅਧਿਕਾਰ ਹੀ ਨਹੀਂ ਟਰੋਲ ਕਰਨ ਦਾ ਜੀ।
ਠੀਕ।
ਨਾਲੇ ਟਰੋਲ ਉਹ ਕਰ ਰਹੇ ਜਿਨ੍ਹਾਂ ਦੀ ਪੱਚੀ ਸਾਲ ਜਿਹੜੀ ਇਹ ਗੂੜ੍ਹੀ ਸਾਂਝ ਰਹੀ ਹੈ ਤੇ ਹੁਣ ਵੀ ਰਾਤ ਨੂੰ ਗੱਲਾਂ ਕਰਦੇ ਨੇ ਉਹਨਾਂ ਨਾਲ, ਜਿਨ੍ਹਾਂ ਦੇ ਨਾਲ ਫੋਟੋ ਤੋਂ ਮੇਰੇ ਤੇ ਇਤਰਾਜ਼ ਹੈ ਤੇ ਰਾਤ ਨੂੰ ਤਾਂ ਗੱਲਾਂ ਕਰਦੇ ਨੇ ਉਹ ਸਾਰੇ।
ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇਹੀ ਚੱਲ ਰਿਹਾ ਲਗਾਤਾਰ।
ਨਹੀਂ, ਉਹ ਸੋਸ਼ਲ ਮੀਡੀਆ ਕਿਹੜੇ ਹੈਗੇ, ਉਹ ਮਰਿਆਦਾ ਤੋਂ ਹੀਣੇ ਲੋਕ ਬਾਹਰ ਰੱਖਿਆ ਜੀ। ਉਹਨਾਂ ਨੂੰ ਹੁਣ ਮੇਰੇ ਲਹਿਣ ਦੇ ਨਾਲ ਵੀ ਦੋ ਦਿਨ ਵਾਸਤੇ ਕੰਮ ਮਿਲ ਗਿਆ। ਹੁਣ ਦੋ ਦਿਨ ਖੂਬ ਜਿਹੜਾ ਉਹ ਇਸ ਕਾਰਵਾਈ ਨੂੰ ਜਿਹੜਾ ਉਹ ਚਲਾਉਣਗੇ, ਕੰਮ ਮਿਲ ਗਿਆ ਲੱਗੇ।
ਪਰ ਤੁਹਾਡੇ ਤੇ ਇਸ ਗੱਲ ਨੂੰ ਲੈ ਕੇ ਭਾਜਪਾ ਦੇ ਨਾਲ ਨਜ਼ਦੀਕੀਆਂ ਨੇ।
ਉਹ ਐ ਨਹੀਂ, ਨਜ਼ਦੀਕੀਆਂ ਨਜ਼ਦੂਕੀਆਂ ਨਹੀਂ ਹੁੰਦੀਆਂ। ਜੇ ਤੁਸੀਂ ਕਿਸੇ ਨਾਲ ਬਹਿ ਜਾਂਦੇ ਹੋ, ਕਿਸੇ ਨਾਲ ਉੱਠ ਖੜ੍ਹਦੇ ਹੋ, ਕਿਸੇ ਨਾਲ ਚਾਹ ਪੀ ਲੈਂਦੇ ਹੋ, ਤੇ ਤੁਸੀਂ ਉਹਦੇ ਨਹੀਂ ਬਣ ਜਾਂਦੇ, ਨਾ ਉਹ ਤੁਹਾਡਾ ਬਣ ਜਾਂਦਾ।
ਹੋ ਗਏ ਜੀ, ਸ਼ੁਰੂ ਸ਼ੁਰੂ ਹੋ ਗਏ ਸਰ।
ਜਥੇਦਾਰ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਤੁਹਾਡੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ?
ਭਲਾ ਹੋਆ ਮੇਰਾ ਚਰਖਾ ਟੁੱਟਾ ਜਿੰਦ ਜੱਬ ਛੁੱਟੀ। ਮੈਂ ਜਦੋਂ ਅਕਾਲ ਤਖਤ ਸਾਹਿਬ ਤੋਂ ਫਾਰਗ ਹੋਇਆ ਸੀਗਾ ਜਥੇਦਾਰੀ ਤੋਂ, ਉਦੋਂ ਵੀ ਮੈਂ ਇਹ ਸ਼ਬਦ ਕਹੇ ਸੀ, ਹੁਣ ਵੀ ਮੈਂ ਇਹ ਸ਼ਬਦ ਕਹਿਣਾ
ਕੀ
ਔਰ ਇਹੋ ਹੀ ਹੋਣਾ ਸੀ। ਇਹ ਮੈਨੂੰ ਜਿਹੜਾ ਹੈਗਾ ਦੋ ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਕਿ ਮੇਰੀਆਂ ਸੇਵਾਵਾਂ ਹੁਣ ਖਤਮ ਕੀਤੀਆਂ ਜਾਣਗੀਆਂ, ਹੋ ਗਈਆਂ ਜੀ, ਕੋਈ ਚੱਕਰ ਨਹੀਂ।
ਜਾਂਚ ਕਮੇਟੀ ਨੇ ਤਾਲਮੇਲ ਕੀਤਾ ਜਿਹੜੀ ਬਣਾਈ ਗਈ ਸੀ?
ਨਹੀਂ, ਮੈਂ ਤਾਲਮੇਲ ਕੀਤਾ ਨਾ ਕੀਤਾ, ਮੈਂ ਜਾਣਾ ਨਹੀਂ ਸੀ ਉਹਦੇ ਕੋਲ ਜੀ।
ਅੱਛਾ, ਜਿਸ
ਕਿਉਂਕਿ ਜਿੰਨਾ ਚਿਰ ਮੈਂ ਜਥੇਦਾਰ ਸੀਗਾ ਅਤੇ ਤਿੰਨ ਮੈਂਬਰੀ ਕਮੇਟੀ ਦੇ ਅੱਗੇ ਪੇਸ਼ ਹੋਣਾ ਉਹਦੇ ਲਈ ਤੋਹੀਨ ਸੀ, ਮੈਂ ਨਹੀਂ ਕਰਾ ਸਕਦਾ ਸੀ।
ਠੀਕ ਹੈ ਜੀ। ਤੇ ਜਿਸ ਤਰ੍ਹਾਂ ਇਹ ਸਾਰਾ ਵਾਪਰਿਆ ਵਰਤਾਰਾ, ਉਹਨੂੰ ਕਿਵੇਂ ਦੇਖਦੇ ਹੋ ਭਵਿੱਖ ਦੇ ਵਿੱਚ?
ਜਿਸ ਚੀਜ਼ ਦਾ ਪਹਿਲੋਂ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ, ਤੇ ਫਿਰ ਉਦੋਂ ਹੈਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ। ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ, ਦੋ ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ ਇੱਕ ਸੌ ਦਸ ਪਰਸੈਂਟ ਹੋ ਗਿਆ ਸੀ ਕਿ ਮੇਰੀਆਂ ਸੇਵਾਵਾਂ ਜਿਹੜੀਆਂ ਹੁਣ ਸਮਾਪਤ ਹੋਣਗੀਆਂ, ਉਹ ਹੋ ਗਈਆਂ ਜੀ।
ਹੂੰ ਹੂੰ
ਸਿੰਘ ਸਾਹਿਬ ਜੀ, ਸ- ਸਮਾਂ ਪਿਆ ਹੈਗਾ ਤੁਹਾਡਾ ਫਿਰ ਬੇਸ਼ੱਕ ਸੱਤ ਸਾਲ ਦਾ ਪਿਆ ਹੈਗਾ।
ਪਤਾ ਨਹੀਂ ਮੈਨੂੰ ਕੀ ਕੀਤਾ ਜੀ, ਉਹ ਆਰਡਰ ਪੜ੍ਹਨ ਤੋਂ ਬਾਅਦ ਪਤਾ ਲੱਗੂਗਾ ਜੀ ਕੀ ਹੈ ਕੀ ਨਹੀਂ ਹੈ।
ਤੁਸੀਂ ਰਿਜ਼ਾਈਨ ਭੇਜੋਗੇ ਤੁਹਾਨੂੰ ਸੇਵਾਵਾਂ?
ਨਹੀਂ, ਅਜੇ ਕੋਈ ਪਤਾ ਨਹੀਂ ਗਾ ਮੈਂ ਕੀ ਕੀਤਾ ਉਹਨਾਂ ਨੇ, ਮਤੇ 'ਚ ਕੀ ਲਿਖਦੇ ਨੇ ਕੀ ਨਹੀਂ ਲਿਖਦੇ, ਉਦੋਂ ਬਾਅਦ ਪਤਾ ਲੱਗੂ।
ਇਹ ਇੰਨਾ ਕਨਫਰਮ ਹੋ ਗਿਆ ਜੀ ਇਕੱਲਾ ਜਥੇਦਾਰੀ ਤੋਂ ਤੁਹਾਨੂੰ ਫਾਰਗ ਕੀਤਾ ਜਾਂ ਇੱਕ ਮੁਲਾਜ਼ਮ?
ਪਤਾ ਨਹੀਂ ਮੈਨੂੰ ਅਜੇ ਕੁਛ ਨਹੀਂ ਪਤਾ ਜੀ, ਪਰ ਜੋ ਵੀ ਹੋਇਆ
ਅੱਛਾ,
ਸਰ, ਚੱਲੀ ਜਾ ਰਹੇ, ਚੱਲੀ ਜਾ ਰਹੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਭਵਿੱਖ ਦੀ ਯੋਜਨਾ ਕੀ ਹੈ ਜੀ, ਜਿਸ ਤਰ੍ਹਾਂ ਕਿਆਸ ਰਾਈਆਂ ਚੱਲ ਰਹੀਆਂ ਕਾਫੀ?
ਆਵਾਜ਼ ਆ ਰਹੀ ਹੈ ਜੀ ਉਹਨਾਂ ਦੀ?
ਭਵਿੱਖ ਦੀ ਯੋਜਨਾ ਤਾਂ ਅਕਾਲ ਪੁਰਖ ਦੇ ਵੱਸ ਹੈ, ਕਿਉਂਕਿ ਮੈਂ ਅਕਾਲ ਪੁਰਖ 'ਤੇ ਭਰੋਸਾ ਰੱਖਣ ਵਾਲਾ।
ਨਹੀਂ ਨਹੀਂ, ਆਪਣੇ ਨਾਲ ਕਰ ਰਹੇ ਨੇ।
ਹੂੰ ਹੂੰ
ਅਕਾਲ ਪੁਰਖ ਜਿਹੜਾ ਹੈਗਾ ਉਹ ਮਤਲਬ ਕਿਸ ਪਾਸੇ ਲੈ ਕੇ ਜਾਂਦਾ ਹੈਗਾ,
ਹਾਂਜੀ ਹਾਂਜੀ
ਹੂੰ
ਸਤਿਗੁਰੂ ਨੂੰ ਕੀ ਭਾਉਂਦਾ ਹੈਗਾ, ਇਹ ਅਕਾਲ ਪੁਰਖ 'ਤੇ ਅਤੇ ਸਤਿਗੁਰੂ 'ਤੇ।
ਹੂੰ ਠੀਕ ਹੈ ਜੀ।
ਤੁਸੀਂ ਪਹਿਲਾਂ ਵੀ ਬਿਆਨ ਦਿੱਤਾ ਸੀ ਵੀ ਮੈਨੂੰ ਇੱਕ ਵਾਰੀ ਹਟਾਉਣ ਦਿਓ, ਉਸ ਤੋਂ ਬਾਅਦ ਮੈਂ ਖੁੱਲ੍ਹ ਕੇ ਮੀਡੀਆ
ਸਰ,
ਹਾਂ ਬਿਲਕੁਲ ਬਿਲਕੁਲ, ਹੁਣ ਖੁੱਲ੍ਹ ਕੇ ਗੱਲ ਕਰ ਸਕਾਂਗੇ।
ਸਾਹਮਣੇ ਆਉਂਗਾ।
ਪੰਜ ਕੁ ਮਿੰਟ ਲੱਗ।
ਹੁਣ ਮੈਂ ਪੰਥ ਜੋਗਾ ਰਹਿ ਗਿਆ, ਕੌਮ ਜੋਗਾ ਰਹਿ ਗਿਆ ਜੀ।
ਕਿ ਲੱਗਦਾ ਕਿਤੇ ਨਾ ਕਿਤੇ ਤੁਸੀਂ ਉਸ ਸਮੇਂ ਮਾਸਟਰ ਮਾਈਂਡ ਜਿਹੜੇ ਬਾਦਲ ਪਰਿਵਾਰ ਦਾ ਸੀਗਾ ਜੋ ਵੀ
ਠੀਕ ਹੈ।
ਉਹ ਤਾਂ ਹੈ ਹੀ ਜੀ, ਉਹ ਉਹ ਤਾਂ ਹੈ ਹੀ ਜੀ, ਬਿਲਕੁਲ, ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਛ।
ਮੈਸੇਂਜਰ
ਠੀਕ ਹੈ ਜੀ।
ਸੁਖਬੀਰ ਜੀ ਵੱਲੋਂ ਹੋਇਆ।
ਮੈਨੂੰ ਨਹੀਂ ਪਤਾ, ਪਰ ਜਿਹੜਾ ਜਿੱਥੋਂ ਤੱਕ ਖਬਰਾਂ ਮਿਲ ਰਹੀਆਂ ਸੀ ਕਿ ਸ਼੍ਰੋਮਣੀ ਕਮੇਟੀ 'ਤੇ ਦਬਾਅ ਹੈ, ਅਤੇ ਦਬਾਅ ਜਿਹੜਾ ਉਹ ਸ਼੍ਰੋਮਣੀ ਕਮੇਟੀ 'ਤੇ ਅਕਾਲ ਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ, ਹੋਰ ਕੌਣ ਹੋ ਸਕਦਾ ਜੀ?
ਹੂੰ ਸ਼੍ਰੋਮਣੀ ਕਮੇਟੀ ਦੇ ਰਾਜਨੀਤਿਕ ਲੋਕਾਂ ਦਾ ਦਬਾਅ ਤੁਹਾਨੂੰ ਲੱਗਦਾ ਇਸ ਸਿੱਖ ਰਾਜਨੀਤੀ ਲਈ ਘਾਤਕ ਹੈ?
ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ,
ਹਾਂਜੀ।
ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਹੀ ਸਾਬਤ ਹੁੰਦਾ ਜੀ, ਚਾਹੇ ਉਹ ਸਿੱਖ ਸੰਸਥਾਵਾਂ 'ਤੇ ਹੋਵੇ, ਚਾਹੇ ਵਿਅਕਤੀਆਂ 'ਤੇ ਹੋਵੇ, ਚਾਹੇ ਕਿਸੇ ਵੀ ਆਰਗੇਨਾਈਜੇਸ਼ਨ 'ਤੇ ਹੋਵੇ। ਜੇ ਸਰਕਾਰਾਂ ਦਾ ਦਬਾਅ, ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਅਤੇ ਉਹ ਵੀ ਨਿਆਂ ਲਈ ਜਿਹੜਾ ਮਾੜਾ ਸਾਬਤ ਹੁੰਦਾ ਹੈ, ਅਤੇ ਜੇ ਆਰਗੇਨਾਈਜੇਸ਼ਨਸ 'ਤੇ ਦਬਾਅ ਚਲਾ ਜਾਏ ਰਾਜਨੀਤਿਕ, ਪੋਲੀਟੀਕਲ, 'ਤੇ ਉਹ ਵੀ ਮਾੜਾ ਹੀ ਹੁੰਦਾ ਜੀ। ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਜੀ।
ਤੁਹਾਡੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ, ਉਹਨਾਂ ਨੇ ਵੀ ਸੰਪਰਕ ਕੀਤਾ ਕਿਸੇ ਤਰ੍ਹਾਂ ਦਾ ਜੀ ਇਸ ਘਟਨਾਕ੍ਰਮ ਤੋਂ ਬਾਅਦ?
ਨਹੀਂ, ਮੇਰੇ ਨਾਲ ਸਾਰੇ ਹੀ, ਇਕੱਲੇ ਸੁਧਾਰ ਲਹਿਰ ਵਾਲੇ ਨਹੀਂ, ਜਿੰਨੀਆਂ ਵੀ ਪੰਥ ਦੀਆਂ ਜਥੇਬੰਦੀਆਂ ਹੈ, ਜਿਨ੍ਹਾਂ ਨੂੰ ਪੰਥ ਦਾ ਦਰਦ ਹੈ, ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ, ਉਹ ਮੇਰੇ ਸੰਪਰਕ 'ਚ ਹੀ ਹੈ। ਐਵਨ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਹੈ ਅੱਸੀ ਪਰਸੈਂਟ ਲੋਕ ਜਿਹੜੇ ਮੇਰੇ ਸੰਪਰਕ 'ਚ ਹੈ ਜੀ।
ਜਿਸ ਤਰ੍ਹਾਂ ਅੱਜ ਮੀਟ ਬੈਠਕ ਸ਼ੁਰੂ ਹੋਈ, ਤੁਹਾਨੂੰ ਪਹਿਲਾਂ ਹੀ ਕਿਆਸ ਰਹੀਆਂ ਸੀ ਵੀ ਇਹ ਹੋਏਗਾ ਸਭ ਕੁਛ?
ਨਹੀਂ, ਮੈਨੂੰ ਤਾਂ ਦੋ ਦਸੰਬਰ ਤੋਂ ਬਾਅਦ ਹੀ ਅਹਿਸਾਸ ਸੀ, ਅੱਜ ਨਹੀਂ। ਮੈਨੂੰ ਤਾਂ ਦੋ ਦਸੰਬਰ ਤੋਂ ਬਾਅਦ ਛੇ ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਮੇਰੀਆਂ ਸੇਵਾਵਾਂ ਸਮਾਪਤ ਹੋਣਗੀਆਂ ਛੇ ਦਸੰਬਰ।
ਠੀਕ ਹੈ।
ਪਰ ਜਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਇਹ ਸਮਾਪਤ ਕੀਤੀਆਂ ਗਈਆਂ।